Hoshiarpur ਦੇ ਨਿੱਜੀ ਚੈਨਲ ਦੇ ਪੱਤਰਕਾਰ ਨੂੰ ਘਰ 'ਚ ਵੜ ਕੇ ਕੀਤਾ ਹਮਲਾ, ਪੱਤਰਕਾਰ ਸੁਨੀਲ ਲੱਖਾ ਤੇ ਉਹਨਾਂ ਦੇ ਪੁੱਤਰਾਂ ਨੂੰ ਗੰਭੀਰ ਰੂਪ 'ਚ ਜ਼ਖਮੀ ਕੀਤਾ।
ਕੀ ਹੋਇਆ ਜੀ ਲੱਖਾ ਜੀ ਤੁਹਾਡੇ ਨਾਲ?
ਮੈਂ ਪ੍ਰੈਸ ਕਾਨਫਰੰਸ ਤੇ ਸੀਗੀ ਤੇ ਕਾਂਗਰਸ ਦੀ ਪ੍ਰੈਸ ਕਾਨਫਰੰਸ ਸੀਗੀ ਤੇ ਮੈਂ ਘਰ ਗਿਆ। ਘਰ ਜਾ ਕੇ ਨਾ ਕਈ ਪਿਛਲੇ ਕਈ ਚਿਰ ਤੋਂ ਹੀ ਨਾ ਗਲੀ ਦੇ ਵਿੱਚ ਮੇਰੇ ਘਰ ਦੇ ਮੂਹਰੇ ਕੁਛ ਨਾ ਸ਼ਰਾਰਤੀ ਟਾਈਪ ਦੇ ਲੜਕੇ ਆ, ਉਹ ਮਤਲਬ ਕ੍ਰਿਕਟ ਖੇਡਦੇ, ਕਈ ਕ੍ਰਿਕਟ ਖੇਡਦੇ, ਕਦੇ ਫੁੱਟਬਾਲ ਖੇਡਦੇ। ਜਦੋਂ ਉਹਨਾਂ ਨੂੰ ਕੁਛ ਵੀ ਕਹੋ ਨਾ ਵੀ ਨਾ ਕਰੋ, ਤੇ ਉਹ ਮੂਹਰੇ ਬਦਮਾਸ਼ੀ ਟਾਈਪ, ਜਿੱਦਾਂ ਦਾਦਾਗਿਰੀ ਟਾਈਪ ਕਰਦੇ ਆ। ਮੈਂ ਉਹਦੇ ਫਾਦਰ ਨੂੰ ਇੱਕ ਵਾਰੀ ਕਿਹਾ, ਮੈਂ ਕਿਹਾ ਤੁਸੀਂ ਇਹਨੂੰ ਬੱਚਿਆਂ ਨੂੰ ਸਮਝਾਓ ਵੀ ਇਹ ਮੇਰੇ ਮਾਤਾ ਪਿਤਾ ਜਿਹੜੇ ਬਹੁਤ ਬਿਮਾਰ ਆ, ਵੀ ਉਹ ਨਹੀਂ ਇੱਥੇ ਬਾਹਰ ਬੈਠਦੇ ਆ, ਉਹਨਾਂ ਦੇ ਸੱਟ ਚੋਟ ਲੱਗਦੀ ਆ, ਗਲੀ ਛੋਟੀ ਆ। ਪਰ ਉਹ ਉਲਟਾ ਮੈਨੂੰ ਕਹਿੰਦਾ ਤੁਸੀਂ ਜੋ ਤੁਹਾਡਾ ਨੁਕਸਾਨ ਹੁੰਦਾ ਪੈਸੇ ਲੈ ਲਿਆ ਕਰੋ। ਮੇਰੇ ਮੂਹਰੇ ਪੈਸੇ ਸੁੱਟਣ ਲੱਗ ਪਿਆ। ਕਹਿੰਦਾ ਇਹ ਨਹੀਂ, ਇਹ ਤਾਂ ਇੱਦਾਂ ਹੀ ਹਟਣਾ ਨਹੀਂ ਹੈ, ਵੀ ਇੱਦਾਂ ਹੀ ਦੂਈ ਅਹ ਦੂਈ ਹੋਣਾ, ਇੱਦਾਂ ਹੀ ਇਹਨਾਂ ਨੇ ਖੇਡਣਾ। ਤੇ ਮੈਂ ਨਾ ਕਾਫੀ ਚਲੋ ਮੈਂ ਇੱਕ ਦੋ ਵਾਰੀ ਪੁਲਿਸ ਵਾਲਿਆਂ ਨੂੰ ਕਿਹਾ, ਮੈਂ ਕਿਹਾ ਜਰਾ ਤੁਸੀਂ ਰਾਊਂਡ ਰੱਖਿਆ ਕਰੋ। ਤੇ ਥੋੜ੍ਹੇ ਦਿਨ ਹੋਏ ਪੀਸੀਆਰ ਵਾਲੇ ਵੀ ਆਏ, ਉਹਨਾਂ ਨੇ ਦਬਕਾ ਮਾਰਿਆ। ਇਹ ਮੋਹਰਿਓਂ ਪਤਾ ਨਹੀਂ ਆਪਣੇ ਆਪ ਨੂੰ ਕਹਿੰਦਾ ਮੈਂ ਬੀਐਸਪੀ ਦਾ ਖਰੇ ਕਾਹਦਾ ਪ੍ਰਧਾਨ ਆ, ਮੈਨੂੰ ਤਾਂ ਪਤਾ ਨਹੀਂ ਹੁੰਦਾ। ਕਹਿੰਦਾ ਵੀ ਮੈਂ ਧਰਨਾ ਲਾਉਂਗਾ, ਕਦੀ ਕਿਸੇ ਧਮਕੀਆਂ ਇੱਦਾਂ ਦੇਣ ਲੱਗ ਪਿਆ। ਉਸ ਤੋਂ ਬਾਅਦ ਹੁਣ ਐਸਐਸਪੀ ਸਾਹਿਬ ਦੇ ਗਏ ਹੋਊਗੇ, ਚਲੋ ਚਲੋ ਮੈਨੂੰ ਤਾਂ ਕੋਈ ਨਹੀਂ ਹੱਕ ਬਣਦਾ ਵੀ ਇਹ ਬੱਚਿਆਂ ਨੂੰ ਖੇਲਣ ਦੀ। ਮੈਂ ਕਿਹਾ ਦੇਖੋ ਛੋਟੇ ਦੋ ਚਾਰ ਪੰਜ ਸਾਲ ਦਸ ਸਾਲ ਦੇ ਬੱਚੇ ਖੇਡਣ, ਬੜੇ ਬੱਚੇ ਜਿਹੜੇ ਸ਼ਾਦੀ ਵਾਲੇ ਆ ਜਾਂ ਸ਼ਾਦੀ ਹੋਈ ਹੋ ਆ ਜਾਂ ਹੋਰ ਵੱਡੇ ਵੱਡੇ ਬੱਚੇ ਪਲੱਸ ਟੂ ਪਾਸ ਕਰਕੇ, ਉਹ ਛੋਟੀ ਗਲੀ ਦੇ ਵਿੱਚ ਸੱਟ ਚੋਟ ਲੱਗਦੀ। ਪਰ ਉਹਨਾਂ ਨੇ ਉਹ ਹਟੇ ਨਹੀਂ, ਉਹ ਹੋਰ ਵੀ ਬਾਹਰਲੇ ਮੁੰਡੇ ਲਿਆ ਕੇ ਵੀ ਖੇਡਣੇ ਸ਼ੁਰੂ ਕਰ ਦਿੱਤੇ। ਤੇ ਅੱਜ ਉਹ ਐਸਐਸਪੀ ਸਾਹਿਬ ਕੋਲ ਗਏ ਹੋਗੇ, ਬਾਅਦ ਚੋਂ ਦੀ ਜਾ ਕੇ ਉੱਥੇ ਐਪਲੀਕੇਸ਼ਨ ਦੇ ਕੇ ਵਾਪਸ ਉੱਥੇ ਗਏ, ਜਾ ਕੇ ਉੱਚੀ ਉੱਚੀ ਚੀਕਾਂ ਰੌਲੀ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਮਤਲਬ ਥੋੜ੍ਹੀ ਗਾਲ ਵੀ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਵੀ ਐਸਪੀ ਸਾਹਿਬ ਕਹਿੰਦੇ, ਐਸਐਸਪੀ ਸਾਹਿਬ ਕਹਿੰਦੇ ਜਾਓ ਤੁਸੀਂ ਜੋ ਕਰਨਾ ਕਰੋ, ਕੋਈ ਨਹੀਂ ਖੇਡੋ, ਤੁਹਾਨੂੰ ਕੋਈ ਨਹੀਂ ਰੋਕਦਾ, ਜੇ ਰੋਕੋਗੇ ਤਾਂ ਅਸੀਂ ਬੈਠੇ ਹਾਂ। ਬਸ ਇੰਨੀ ਕਹਿਣ ਦੀ ਗੱਲ ਆ, ਇੱਦਾਂ ਰੌਲਾ ਪਾਉਂਦੇ ਰਹੇ। ਤੇ ਮੈਨੂੰ ਫਿਰ ਇੱਦਾਂ ਸੀ ਵੀ ਜਦੋਂ ਵੀ ਕੋਈ ਪੁੱਛਦਾ ਸੀਗਾ ਨਾ, ਕੋਈ ਗੱਲ ਕਰਦੇ, ਉਹ ਕਹਿੰਦੇ ਵੀ ਛੋਟੇ ਬੱਚੇ ਲਾਖਾ ਜੀ ਖੇਲਣ ਦਿਓ, ਜਦ ਕਿ ਛੋਟੇ ਬੱਚੇ ਨਹੀਂ, ਉਹ ਬੜੇ ਬੱਚੇ ਖੇਡਦੇ ਸੀ। ਮੈਂ ਫਿਰ ਉਹਦੀ ਵੀਡੀਓ ਬਣਾਈ ਕਿ ਤਾਂ ਕਿ ਉਹਨਾਂ ਮੈਂ ਦਿਖਾ ਸਕਾਂ ਵੀ ਬੜੇ ਵੱਡੇ ਬੱਚੇ ਆ ਜਿਨ੍ਹਾਂ ਨੇ ਬੀਏ ਐਮਏ ਕੀਤੀਆਂ ਜਾਂ ਮੈਰਿਜ ਹੋਈ ਜਾਂ ਕਿੱਦਾਂ।
ਚਲੋ ਇਹਨਾਂ ਨੇ ਅੱਜ ਇਹਨਾਂ ਮੇਰਾ ਨਾਂ ਲੈ ਕੇ ਗਾਲਾਂ ਵਾਲਾਂ ਕੱਢਣੀ। ਮੇਰਾ ਬੇਟਾ, ਮੈਂ ਅੰਦਰ ਸੀਗਾ, ਮੇਰਾ ਬੇਟਾ ਬਾਹਰ ਆਇਆ ਵੀ ਪਾਪਾ ਦਾ ਨਾਂ ਲੈ ਕੇ ਕਿਉਂ ਗਾਲਾਂ ਕੱਢਦੇ। ਇਹਨਾਂ ਨੇ ਹੱਥਾਂ 'ਚ ਕੋਈ ਤਿਆਰੀ ਕੀਤੀ ਹੋਈ, ਮਤਲਬ ਜੋ ਵੀ ਡੰਡੇ ਸੋਟੇ ਜੋ ਵੀ ਹੋ ਗਏ, ਉਹਦੇ ਸਿਰ 'ਚ ਮਾਰੇ, ਉਹ ਡਿੱਗ ਪਿਆ ਥੱਲੇ। ਜਦ ਮੇਰਾ ਬੜਾ ਬੱਚਾ ਜੌਬ ਕਰਦਾ ਆ, ਉਹ ਆਇਆ, ਉਹਨੇ ਦੇਖਿਆ, ਉਹਨੇ ਪੁੱਛਿਆ ਵੀ ਦੇਖਿਆ ਵੀ ਇੱਦਾਂ ਆ, ਤੇ ਉਹਦੇ ਵੀ ਉਹਨਾਂ ਨੇ ਪੈਂਦੇ ਸਾਰ ਸਿਰ 'ਚ ਮਾਰ ਦਿੱਤਾ। ਜੋ ਸਿਰ 'ਚ ਮਾਰੇ, ਕਿਉਂਕਿ ਉਹ ਬੰਦੇ ਕਾਫੀ ਸੀਗੇ, ਪੰਦਰਾਂ ਵੀਹ ਪੱਚੀ ਜਣੇ ਮਤਲਬ ਇਕੱਠੇ ਹੋਏ, ਉਹ ਵੀ ਬੇਹੋਸ਼ ਹੋ ਗਿਆ। ਉਸ ਤੋਂ ਬਾਅਦ ਮੈਂ ਜਦੋਂ ਦੌੜਾ ਆਇਆ, ਮੈਨੂੰ ਪਤਾ ਲੱਗਿਆ ਮੇਰੇ ਵੀ ਉਹਨਾਂ ਨੇ ਸਿਰ ਤੇ ਮਾਰ ਦਿੱਤੀ ਜੀ। ਅਸੀਂ ਤਿੰਨੇ ਬੇਹੋਸ਼ ਹੋ ਗਏ ਬੁਰੀ ਤਰ੍ਹਾਂ ਨਾਲ ਕਿ ਉਹਨਾਂ ਨੇ ਕੁੱਟਮਾਰ ਕੀਤੀ ਆ। ਤਾਂ ਚਲੋ ਅਸੀਂ ਹੱਥਾਂ ਚੋਂ ਖੋਹ ਖੋਹ ਕੇ ਕੁਛ ਮਾੜਾ ਜਿਹਾ ਕੀਤਾ ਮੁਕਾਬਲਾ ਕਰਨੇ, ਪਰ ਉਹਨਾਂ ਨੇ ਗੇਟ ਦੇ ਅੰਦਰ ਆ ਕੇ ਸਾਨੂੰ ਕੁੱਟਿਆ ਮਾਰਿਆ, ਬਾਹਰ ਘੜੀਸਿਆ ਕੇ ਲੈ ਗਏ ਆ। ਜਦ ਪੁਲਿਸ ਨੂੰ ਪਹਿਲੇ ਮੈਂ ਫੋਨ ਕੀਤਾ ਸੀ, ਪੁਲਿਸ ਵੀ ਆ ਗਈ, ਫਿਰ ਉੱਥੇ ਹਸਪਤਾਲ ਆ ਗਏ ਆ। ਬਾਕੀ ਹੁਣ ਦੇਖੋ ਕੀ ਹੁੰਦਾ ਜੀ।
ਹਸਪੀਟਲ ਇਸ ਵੇਲੇ ਪੁਲਿਸ ਹੈ, ਤੁਹਾਨੂੰ ਲੱਗਦਾ ਕਿ ਤੁਹਾਡੀ ਸੁਰੱਖਿਆ?
ਨਹੀਂ ਨਹੀਂ, ਪੁਲ- ਪੁਲਿਸ ਨਹੀਂ, ਨਹੀਂ ਨਹੀਂ, ਇੱਥੇ ਤਾਂ ਅਜੇ ਕੋਈ ਨਹੀਂ ਆਇਆ। ਪਰ ਉਦੋਂ ਜਦੋਂ ਅਸੀਂ ਹਸਪੀਟਲ ਆ ਰਹੇ ਸੀ, ਉਦੋਂ ਪੁਲਿਸ ਗਈ ਸੀ, ਇੱਥੇ ਅਜੇ ਕੋਈ ਨਹੀਂ ਆਇਆ। ਪਰ ਥੋੜ੍ਹੀ ਜਿਹੀ ਇਹ ਦਿੱਕਤ ਆਈ ਹੈ ਵੀ ਮੈਂ ਹਸਪੀਟਲ ਆਇਆ, ਐਸਐਮਓ ਸਾਹਿਬ ਨੂੰ ਫੋਨ ਕੀਤਾ ਜਾਂ ਕੀਤਾ, ਤੇ ਥੋੜ੍ਹੀ ਜਿਹੀ ਚਲੋ ਬਾਕੀ ਨਾਲੋਂ ਠੀਕ ਆ, ਥੋੜ੍ਹਾ ਕੀਤਾ ਆ, ਪਰ ਹਜੇ ਤੱਕ ਇੱਦਾਂ। ਛੋਟੇ ਬੇਟੇ ਤੇ ਜ਼ਿਆਦਾ ਸੱਟ ਲੱਗ ਗਈ ਉਹ, ਤੇ ਬੜੇ ਬੇਟੇ ਦੇ ਵੀ ਲੱਗ ਗਈ। ਮੇਰੇ ਤਿੰਨੇ ਹੀ ਅਸੀਂ ਪਰਿਵਾਰ ਚ ਮੈਂਬਰ ਸੀਗੇ ਤੇ ਤਿੰਨੇ ਫੱਟੜ ਹੋ ਗਏ ਆ। ਠੀਕ ਹੈ ਜੀ। ਲਾਅ ਆਰਡਰ ਦੀ ਤਾਂ ਇਹਦੇ ਚ ਹੁਣ ਕੀ ਕੀ, ਕਿਉਂਕਿ ਪੁਲਿਸ ਨੂੰ ਉਦੋਂ ਕਿਹਾ, ਪੁਲਿਸ ਆਈ ਸੀਗੀ, ਉਲਟੋ ਪੁਲਿਸ ਨਾਲ ਵੀ ਮਿਸਬਿਹੇਵ ਕਰਨ ਲੱਗ ਪਏ ਸੀਗੇ ਜਿਹੜੇ ਮੁੰਡੇ ਆ। ਉਲਟੋ ਉਹਨਾਂ ਕਹਿੰਦੇ ਤੇਰੇ ਵਿਰੁੱਧ ਐਸਐਸਪੀ ਨੂੰ ਦਰਖਾਸਤ ਦੇਵਾਂਗੇ, ਥਾਣੇਦਾਰ ਨੂੰ ਕਹਿੰਦੇ ਆ। ਕਦੀ ਉਹ ਅੱਜ ਇਕੱਠੇ ਹੋ ਕੇ ਚਲੇ ਗਏ ਆ।
ਕੋਈ ਰਾਜਨੀਤਿਕ ਪਾਰਟੀ ਦੇ ਬੰਦੇ ਵਿੱਚ ਸ਼ਾਮਿਲ?
ਉਹ ਪਤਾ ਹੀ ਆਪਣੇ ਆਪ ਨੂੰ ਬੀਐਸਪੀ ਦਾ ਐਕਚੁਅਲੀ ਕੀ ਆ, ਉਹ ਗਲੀ ਦੇ ਵਿੱਚ ਨਾ ਇੱਕ ਜਿੱਦਾਂ ਗੈਂਗ ਨਹੀਂ ਬਣ ਚੁੱਕਾ ਆ, ਉੱਦਾਂ ਉਹਨਾਂ ਨੇ ਇੱਕ ਗੈਂਗ ਬਣਾ ਲਿਆ ਆ। ਬਸ ਇਹ ਆ, ਗੈਂਗ ਟਾਈਪ ਉਹ ਕੰਮ ਕਰਦੇ ਆ। ਉਹਨਾਂ ਸਾਹਮਣੇ, ਉਸ ਬੰਦੇ ਦੇ ਸਾਹਮਣੇ ਨਾ ਡਰਦਾ ਕੋਈ ਬੋਲਦਾ ਵੀ ਹੈ ਨਹੀਂ ਤੋਂ। ਹਾਂ
ਤੁਸੀਂ ਕੱਲ੍ਹ ਨੂੰ ਤਾਂ ਨਹੀਂ ਕਰਨਾ ਕੋਈ ਉਹਨਾਂ ਨਾਲ ਰੰਜਿਸ਼ ਹੈਗੀ, ਤੁਸੀਂ ਖਬਰਾਂ ਵੀ ਕਰਦੇ ਹੋ ਜਾਂ ਲੋਕਾਂ ਦੀ ਆਵਾਜ਼?
ਹਾਂ, ਉਹ ਵੀ ਹੈ, ਹਾਂ, ਕਿਉਂਕਿ ਮੈਂ ਜਿਹੜੀਆਂ ਖਬਰਾਂ ਕਰਦਾ ਜਾਂ ਕੁਝ ਵੀ ਹੈਗਾ ਆ, ਉਹ ਤਾਂ ਪਾਰਟੀ ਬਾਜੀ ਕਰਕੇ ਥੋੜੇ ਉਹ ਇਸ ਚੀਜ਼ ਤੋਂ ਵੀ ਰੰਜਿਸ਼ ਕਰਦੇ ਆ ਵੀ ਲੈ ਵੀ, ਕਿਉਂਕਿ ਆਪਣੇ ਆਪ ਨੂੰ ਪ੍ਰਧਾਨ ਕਹਾਉਂਦਾ ਆ। ਸਾਨੂੰ ਤਾਂ ਜੋ ਹੁੰਦਾ ਆ ਨੈਚੁਰਲੀ ਆਮ, ਅਸੀਂ ਤਾਂ ਸਾਂਝੇ ਬੰਦੇ ਹੁੰਦੇ ਆ।
ਕੋਈ ਪ- ਪਛਾਣੇ ਗਏ ਨਾਮ ਕੌਣ ਕੌਣ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਹਾਂ, ਉਹ ਪਵਨ ਆ, ਕੋ- ਕੋਈ ਫੋਟੋਗ੍ਰਾਫਰ ਕੋਲੀ ਗਲੀ ਚ ਰਹਿੰਦਾ ਆ, ਉਹ ਕਰਦਾ ਆ। ਪਹਿਲਾਂ ਮੁੰਡੇ ਮੰਡੇ ਵੀ ਲਿਆਂਦੇ ਉਹਨੂੰ ਕਈ ਵਾਰੀ, ਤੇ ਉਹ ਵੀ ਆ ਨਾਲ। ਉਹ ਐਕਚੁਅਲੀ ਉਹਦੇ ਮੁੰਡੇ ਉਹ ਬਹੁਤ ਜ਼ਿਆਦਾ ਮਤਲਬ ਉੱਥੇ ਦਾਦਾਗਿਰੀ ਕਰਦੇ ਸਾਡੇ ਨਾਲ, ਠੀਕ ਹੈ। ਉਹ ਨਾਲ ਲੇਡੀਜ਼ ਵਗੈਰਾ ਨਾਲ ਗਲੀ ਦੀਆਂ ਕਰਕੇ, ਕਿਉਂਕਿ ਫੈਮਿਲੀ ਦੇ ਵਿੱਚ ਉਹਦੇ ਜ਼ਿਆਦਾ ਲੇਡੀਜ਼ ਹੈਗੀਆਂ, ਉਹ ਕਰਦੇ ਆ। ਮੇਰੇ ਫਾਦਰ ਮਦਰ ਹੁਣ ਥੋੜੇ ਬਜ਼ੁਰਗ ਆ, ਮੇਰੀ ਮਾਤਾ ਵੀ ਮੇਰੀ ਥੋੜੀ ਮੈਂਟਲੀ ਅਪਸੈਟ ਆ, ਮੇਰੇ ਫਾਦਰ ਵੀ ਸਾਹ ਦੇ ਮਰੀਜ਼ ਆ। ਇਸ ਕਰਕੇ ਮਤਲਬ ਥੋੜੀ ਜਿਹੀ ਬਹੁਤ ਜ਼ਿਆਦਾ ਮਤਲਬ ਇਦਾਂ ਹੋਇਆ। ਅੱਜ ਤਾਂ ਹੱਦ ਹੀ ਹੋ ਗਈ ਨਾ, ਜਦੋਂ ਹਮਲਾ ਹੀ ਕਰ ਸਕੇ ਫੜ ਕੇ ਇਹ ਚੀਜ਼ ਸੀ।